ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਇਹ ਲੜਾਈ ਹੈ, ਉਸ ਵਿੱਚ ਡੀਐਸਪੀ ਡੀ ਸਾਹਿਬ ਦੀ ਰਹਿਨੁਮਾਈ ਹੇਠ, ਸੀਆਈਏ ਇੰਚਾਰਜ ਸਾਹਿਬ ਦੀ ਰਹਿਨੁਮਾਈ ਹੇਠ ਤੇ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਐਨਡੀਪੀਐਸ ਦਾ ਜਿਹੜਾ ਹੈਗਾ ਕੇਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਜਿਹੜੀ ਟੋਟਲ ਰਿਕਵਰੀ ਹੈ, ਉਹ ਹੈ ਪੰਜ ਸੌ ਦੋ ਗ੍ਰਾਮ ਹੈਰੋਇਨ ਤੇ ਇਹਦੇ ਨਾਲ ਨਾਲ ਚਾਰ ਲੱਖ ਰੁਪਏ ਡਰੱਗ ਮਨੀ ਦੀ ਵੀ ਰਿਕਵਰੀ ਹੈਗੀ। ਤਿੰਨ ਦੋਸ਼ੀਆਂ ਨੂੰ ਫੜਿਆ ਗਿਆ ਹੈ। ਲਵਜੀਤ, ਜਿਹੜਾ ਥਾਣਾ ਸਦਰ ਤਰਨਤਾਰਨ ਦਾ ਰਹਿਣ ਵਾਲਾ ਹੈ, ਬਿਕਰਮਜੀਤ, ਉਹ ਵੀ ਥਾਣਾ ਸਦਰ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਮਾਂਗ ਸਿੰਘ, ਜਿਹੜਾ ਥਾਣਾ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਜਦ ਇਹਨਾਂ ਦਾ ਪੜਤਾਲ ਰਿਕਾਰਡ ਕੀਤਾ ਗਿਆ ਤਾਂ ਆ ਪਾਇਆ ਗਿਆ ਕਿ ਲਵਜੀਤ ਤੇ ਪਹਿਲਾਂ ਵੀ ਇੱਕ ਮੁਕੱਦਮਾ ਐਨਡੀਪੀਐਸ ਦਾ ਨਸ਼ੇ ਦਾ ਸਿੱਧਵਾਂ ਬੇਟ ਦਰਜ ਹੈਗਾ ਤੇ ਮਾਂਗ ਸਿੰਘ ਤੇ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲੇ ਤੋਂ ਹੀ ਦਰਜ ਹੈਗੇ। ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ, ਹੁਣ ਤਫਤੀਸ਼ ਚੱਲ ਰਹੀ ਹੈ ਕਿੱਥੋਂ ਨਸ਼ਾ ਲੈ ਕੇ ਆਉਂਦੇ ਸੀ ਤੇ ਕਿਹਨੂੰ ਵੇਚਦੇ ਸੀ। ਨਾਲ ਨਾਲ ਜਿਹੜੀ ਡਰੱਗ ਮਨੀ ਚਾਰ ਲੱਖ ਰੁਪਏ ਫੜੀ ਗਈ ਹੈ, ਇਸ ਤੋਂ ਇਹ ਵੀ ਤਫਤੀਸ਼ ਚੱਲ ਰਹੀ ਹੈ ਕਿ ਇਹ ਜਿਹੜਾ ਡਰੱਗ ਮਨੀ ਹੈ, ਉਸ ਤੇ ਇਹ ਕਿੱਥੋਂ ਆਇਆ ਸੀ ਤੇ ਇਸ ਤੇ ਹੋਰ ਕੀ ਕੀ ਉਹਨੂੰ ਲੈਣਾ ਸੀ ਜੀ।
ਸਰ, ਅ, ਜਿਹੜੇ ਇਹ ਹੈਰੋਇਨ ਹੈ, ਇਹ ਕਿੱਥੇ ਵੇਚਦੇ ਹੈਗੇ ਸੀ ਔਰ ਇਹਨਾਂ ਲਿੰਕ ਕਿੱਦਾਂ ਹੋਇਆ? ਔਰ ਇਹ ਜਿਹੜੀ ਹੈਰੋਇਨ ਹੈ, ਇਹ ਪਾਕਿਸਤਾਨ ਤੋਂ ਆਂ- ਅ, ਆਉਂਦੀ ਹੈਗੀ ਸੀ ਔਰ ਕਿੱਦਾਂ ਮੰਗਵਾਉਂਦੇ ਸੀਗੇ?
ਇਹ ਹਜੇ ਦੇਖੋ ਤਫਤੀਸ਼ ਚੱਲ ਰਹੀ ਹੈ, ਹਜੇ ਮੁੱਢਲੀ ਤਫਤੀਸ਼ ਹੈ। ਤਫਤੀਸ਼ ਦੇ ਦੌਰਾਨ ਇਹ ਗੱਲ ਦਾ ਖੁਲਾਸਾ ਹੋਗਾ। ਨਾਲ ਦੇ ਨਾਲ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਵਾਂ ਕਿ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦਾ ਗਠਨ ਕੀਤਾ ਗਿਆ ਹੈ, ਉਹ ਵੀ ਟੀਮ ਆ ਤਿੰਨੋਂ ਦੋਸ਼ੀਏ ਦੇ ਜਿੰਨੇ ਵੀ ਪ੍ਰਾਪਰਟੀਆਂ ਹੈਗੀਆਂ, ਉਹਨੂੰ ਖੰਗਾਲ ਰਹੀ ਹੈ। ਜੇ ਇਹ ਪਾਇਆ ਜਾਂਦਾ ਹੈ ਕਿ ਕੋਈ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਗਈ ਹੈ, ਉਹ ਵੀ ਪ੍ਰਾਪਰਟੀ ਨੂੰ ਅ, ਹਸਬ ਜਾਬਤਾ ਅਟੈਚ ਕੀਤਾ ਜਾਊਗਾ।
ਤਿੰਨ ਦੇ ਉੱਪਰ, ਅ, ਉਹਨਾਂ ਚੋਂ ਦੋ ਦੇ ਉੱਪਰ ਪਹਿਲਾਂ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ?
ਹਾਂਜੀ, ਤਿੰਨ ਚੋਂ ਦੋ ਤੇ ਉੱਪਰ ਪਹਿਲਾਂ ਦੇ ਵੀ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ।
ਨਸ਼ੇ ਤੋਂ ਇਲਾਵਾ, ਡਰੱਗ ਤੋਂ ਇਲਾਵਾ ਹੋਰ ਵੀ ਕੁਝ ਬਰਾਮਦ ਹੋਇਆ?
ਪੰਜ ਸੌ ਦੋ ਗ੍ਰਾਮ ਹੈਰੋਇਨ, ਚਾਰ ਲੱਖ ਰੁਪਏ ਡਰੱਗ ਮਨੀ, ਇਹਦੇ ਨਾਲ ਨਾਲ ਜਿਹੜੀ ਇੱਕ ਹੁੰਡਈ ਵਰਨਾ ਗੱਡੀ ਸੀਗੀ ਕਾਲੇ ਰੰਗ ਦੀ, ਉਹ ਵੀ ਬਰਾਮਦ ਕੀਤੀ ਗਈ ਹੈ ਜੀ। ਨਾਲ ਮੁਕੱਦਮਾ ਨੰਬਰ ਜਿਹੜਾ ਹੈਗਾ ਅਠੱਤਰ ਬਟਾ ਚੌਵੀ ਥਾਣਾ ਲੱਖੋ ਗੁਲਾਮ ਦਰਜ ਕੀਤਾ।